ਪਤਾ ਨਹੀਂ ਬਾਈ ਕਿਹੜੇ ਤਵੀਤ ਆ ਮੋਰ ਕੋਲੇ ਫੋੜ ਵਾਲੇ, ਉੱਤੋਂ ਦੀ ਵਾਰ ਉੜ ਜਾਂਦਾ, ਉਹਨੂੰ ਨੇੜੇ ਨਾ ਹੋਣ ਦਿਆ ਕਰੋ ਤੜਕੇ ਜਦੋਂ ਆਉਂਦਾ ਫੋੜ ਵਾਲੇ ਪਾਸੇ।
ਵਾਧੂ ਗਿਆ ਮੋਰ ਕੋਲ ਐ ਤਾਂ ਉਹਦੇ ਕੋਲੇ ਉਹ ਵੀ ਜਾਊ ਯਾਰ, ਮੋਟਰਸਾਈਕਲ ਦਾ ਵੀ ਜਿਹਦਾ ਵੀ ਆ, ਇੱਕ ਫਰਿੱਜ ਦਾ ਵੀ ਜਿਹਦਾ ਵੀ।
ਆਹ ਵਰਦੀ ਮੋਰ ਦੀ। ਆਹ ਆਉਂਦੀ।
ਉਹ ਵਿੰਦੇ, ਉਹ ਦੂਜਾ ਕਿਹਦਾ ਆ ਗਿਆ?
ਦੂਜੀ ਕਿੱਥੇ ਆ?
ਇੱਕ ਤਾਂ ਆ ਗਈ।
ਪਿਛਲੀ ਜੋਤੀ ਮਲੋਟ ਦੀ ਵੀ ਆ ਗਈ ਹੈ।
ਆ ਗਈ ਜੋਤੀ ਮਲੋਟ। ਆ ਉਹ ਕੀ ਕਰ ਰਹੀ?
ਆ ਰਹੀ।
ਮਾਨਸਾ ਤੋਂ ਵਿਚਾਲ ਨੂੰ ਲੈ ਆਇਆ ਬਈ ਜੋਤੀ ਫੇਰ। ਵਿਚਾਲੇ ਜੇ ਅੜ ਗਿਆ ਫੋੜ, ਹੁਣ ਵੇਖੋ ਕਿਹੜਾ ਤਾਂ ਲੈ ਚੱਲਿਆ ਸੀਗਾ, ਜਮਾਂ ਭੱਜ ਕੇ ਸੀਟ ਵਾਲੇ ਪਾਸੇ ਨੂੰ ਹੋ ਗਿਆ ਸੀ ਮੋਰ, ਪਰ ਖਿੱਚ ਲਿਆ ਜੋਤੀ ਨੇ।
ਦੋ ਬਾਈ, ਦੋ ਹੀ ਰਹਿ ਗਏ, ਦੋ ਹੀ। ਮੋਰ ਦਾ ਤੇ ਜੋਤੀ ਮਲੋਟ ਦਾ ਦੋਨਾਂ ਦਾ ਫਿਰਦੇ ਆ। ਤੀਜਾ ਨੰਬਰ ਬਣਾ ਗਏ ਸੀ ਜਗਨੰਦਨ ਵੜਿੰਗ।
ਹੁਣ ਤਾਂ ਬਈ ਤਾੜੀ, ਹੁਣ ਤਾਂ ਬਈ ਤਾੜੀ ਵੀ ਮਾਰ ਲੈ ਜਦੋਂ ਚੁੱਪ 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 ਚੁੱਪ
ਹੁਣ ਤਾਂ ਨਹੀਂ ਉੜਦੀ।
ਜਮਾਂ ਹੀ ਕੰਮ ਹੋ ਚੱਲਿਆ ਮੋਰ ਬੰਬੀਆਣਾ। ਚੱਲ ਚੱਲ ਚੱਲ, ਉਧਰੋਂ ਜੋਤੀ ਵਾਲੀ ਦੀ ਨਿਗਾਹ ਰੱਖ ਲੋ।
ਇਹ ਮੋਰ ਦਾ।
ਉਹ ਨਿਗਾਹ ਰੱਖੇ ਕਬੂਤਰਾਂ ਦੀ ਦੋਨੇ ਜਾਣੇ, ਉਧਰ ਵੀ ਉਧਰ ਵੀ, ਦੋਨੇ ਪਾਸੇ ਹੀ।
ਪਤਾ ਨਹੀਂ ਕਿਹੜੇ ਪਾਸੇ ਨੂੰ ਜਾਣੀ ਆ ਗੱਲ
ਹੁੰਦੇ ਆ ਢਾਈ ਢਾਈ ਬੱਲਾਂ ਦੇ
ਨੂੰ ਜਾਊ।
ਫੋੜ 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 ਕਰੀ ਜਾਂਦੀ ਹੈ। ਦੋ ਹੀ ਆ ਬਾਈ, ਦੋ ਹੀ। ਮੋਰ ਦੀ ਜਮਾ ਵਹਿੰਦੀ ਵਹਿੰਦੀ ਥੱਲੋਂ ਥੱਲੋਂ ਫੇਰ ਚੜ ਗਈ, ਬਰਾਬਰ ਆ ਜਮਾ। ਸ਼ੇਅਰ ਕਰਿਓ ਕਰਿਓ ਬਈ ਸ਼ੇਅਰ। ਆਹ ਵੀ ਉੱਤੇ ਜਾਂਦੀ ਜਮਾ ਬਈ। ਕੱਟਿਆ ਗਿਆ ਵੀ, ਕੱਟਿਆ ਗਿਆ ਜੋਤ ਦਾ ਕਦੋਂ ਦਾ ਕਬੂਤਰ। ਜੋਤੀ ਰਹਿ ਗਿਆ ਇਕੱਲਾ।
ਕੱਲਾ ਹੀ ਰਹਿ ਗਿਆ ਬਾਈ। ਪਿੰਡ ਰਵਾਜ ਛੇ ਵੱਜ ਕੇ ਇੱਕ ਮਿੰਟ ਤੇ।
ਵੱਜ ਕੇ ਇੱਕ ਮਿੰਟ ਤੇ ਪਿੰਡ ਹਰਾਜ ਦੂਜਾ ਨੰਬਰ, ਤੀਜਾ ਨੰਬਰ ਜਗਨੰਦਨ
ਪਹਿਲਾ ਨੰਬਰ ਲੈ ਗਿਆ ਮੋਰ ਬੱਪੀ ਆਣਾ ਮੇਰੇ ਮਿੱਤਰੋ, ਮੋਰ ਬੱਪੀ ਆਣਾ।
ਜੋਤੀ ਮਲੋਟ ਮੋਟਰਸਾਈਕਲ।
ਕਿੱਥੇ ਗਈ ਮੋਰ ਵਾਲੀ, ਕਿੱਧਰ ਗਈ?
ਆ ਉਹਦੀ
ਆ ਆਉਂਦੀ ਹਜੇ ਵੀ ਕੱਲੀ
ਆ ਆ ਗਈ, ਆ ਜਾਂਦੀ ਉਹਦਾ।
ਬਾਈ ਕਿਸਮਤ ਆ ਬਾਈ, ਐਡੇ ਐਡੇ ਕਾਲਾ ਪਾਣੀ।
ਬਈ, ਜਮਾ ਸੌ ਬਹਿੰਦੀ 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 ਫੇਰ ਚੜ ਗਈ।
ਕੰਨੀ ਤੋਂ ਫੋੜ, ਜਮਾ ਕੰਨੀ ਤੋਂ ਮੋੜ ਕੇ ਲੈ ਕੇ ਗਏ ਆ।
ਜਮਾ ਕੰਨੀ ਦੇ ਉੱਤੇ ਬਹਿੰਦੀ ਜਮਾ ਫੋੜ ਦੇ। ਜੋਤੀ ਕੇ ਇੱਥੇ ਬਹਿ ਗਈ ਸਾਹਮਣੇ ਬਈ, ਉਹ ਉੱਥੇ। ਦੂਜਾ ਨੰਬਰ ਮੋਟਰਸਾਈਕਲ ਜਿੱਤ ਗਏ।
ਆ ਬਈ ਇਹਨਾਂ ਦੀ।
ਕੱਲੀ ਮੋਰ ਦੀ ਫਿਰਦੀ ਐ ਇਸ ਟਾਈਮ। ਨਾ ਨਾ ਬਈ, ਬਸ ਕੱਲੀ ਰਹਿ ਗਈ। ਛੇ ਵਜੇ ਜਮਾ ਸਹੀ, ਹਜੇ ਫਿਰਦੀ ਆ ਬਈ। ਬੱਪੀ ਆਣਾ, ਬੱਪੀ ਆਣੇ ਦਾ ਇਹਦਾ ਮਤਲਬ ਉਧਰ ਮਾਨਸੀ ਏਰੀਏ ਚ। ਦੋ ਦਿਨ ਜਿੱਤੀ ਉਹਦਾ ਪਹਿਲਾਂ ਹੀ, ਦੋ ਦਿਨ ਪਹਿਲਾਂ ਜਿੱਤੀ ਬੈਠਾ। ਆ ਲੱਗ ਗਿਆ ਛਤਰੀਆਂ ਆ ਆਉਂਦੀ। ਕਰ ਦਿਓ, ਕਰ ਦਿਓ ਸ਼ੇਅਰ, ਨਿਬੜ ਕੇ ਕੰਮ। ਪਹਿਲਾ ਨੰਬਰ ਬਣਾ ਲਿਆ ਬਈ ਇਹਨੇ, ਜਿੱਤ ਗਈ ਫੋੜ, ਕੱਲੀ ਰਹਿ ਗਈ ਜਮਾ। ਦੂਜਾ ਨੰਬਰ ਜੋਤੀ ਮਲੋਟ ਮੋਟਰਸਾਈਕਲ ਜਿੱਤ ਗਏ ਬਾਈ, ਤੇ ਤੀਜਾ ਨੰਬਰ ਜਗਨੰਦਨ ਵੜਿੰਗ ਫਰਿੱਜ।
ਮੋਰ ਦੀਆਂ ਛਤਰੀਆਂ ਤਾਂ ਨਹੀਂ ਹੋਣਾ ਕਿ ਹੈਪੀ ਆ? ਹੈਪੀ ਆ ਹੋ ਗਿਆ ਨਾ।
ਚੱਲ ਗਏ ਬਈ।
ਆਇਓ।
ਚੱਲ ਗਿਆ ਨਾ।
ਠੀਕ ਆ ਬਾਈ, ਧੰਨਵਾਦ ਸਾਰਿਆਂ ਨੂੰ। ਉੱਥੇ ਜਾ ਕੇ ਚਲਾਉਣੇ ਲਾਈਵ ਫਿਰ। ਸ਼ੇਅਰ ਕਰ ਦਿਓ ਇੱਕ ਵਾਰੀ ਸਾਰੇ। ਜਿੱਤ ਗਈ ਬਈ, ਜਿੱਤ ਗਈ ਮੋਰ ਦੀ ਬਈ, ਜਿੱਤ ਗਈ, ਟਰੈਕਟਰ ਹੀ ਜਿੱਤ ਗਈ। ਹਾਂਜੀ ਹਾਂ, ਕੈਸ਼ ਜਿੰਨਾ ਵੀ ਹੋਊਗਾ ਸਾਰਾ ਇਹਦਾ ਹੀ ਹੈ ਪਹਿਲਾ ਨੰਬਰ। ਹਾਂ।
ਕਿੰਨਾ ਹੋਊਗਾ? ਸੱਤ
ਤੇ ਜਿੰਨੇ ਦੀ ਇਹਨਾਂ ਨੇ ਜਿੱਤ ਦੇਣੀ ਹੈ, ਦੋ ਹਜ਼ਾਰ, ਪੱਚੀ ਸੌ। ਹਾਂ, ਕਿੱਧਰ ਦੀ ਆਏ ਹੋ?